ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਜੀ ਕਿ ਜਿਹੜੇ ਲੋਕ ਆਖਦੇ ਹਨ ਕਿ ਅਸੀਂ ਨਾ ਕਿਸੇ ਦਾ ਮਾੜਾ ਕਰਦੇ ਹਾਂ, ਨਾ ਹੀ ਅਸੀਂ ਕਦੇ ਕਿਸੇ ਦਾ ਮਾੜਾ ਸੋਚਿਆ ਹੈ, ਤੇ ਅਸੀਂ ਅਕਸਰ ਹੀ ਵੇਖਦੇ ਹਾਂ ਕਿ ਖਾਣ ਪੀਣ ਤੇ ਜਿਹੜੇ ਪਾਠ ਨਹੀਂ ਕਰਦੇ ਉਹਨਾਂ ਦਾ ਹੀ ਕੰਮ ਵਧੀਆ ਚੱਲਦਾ ਹੈ, ਸਾਡਾ ਕਿਉਂ ਨਹੀਂ ਚੱਲਦਾ? ਪਰਮਾਤਮਾ ਜੀ ਸਾਡੇ ਉੱਤੇ ਮਿਹਰ ਕਿਉਂ ਨਹੀਂ ਕਰਦੇ? ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਹਮੇਸ਼ਾ ਦੇ ਲਈ ਬਣ ਜਾਵੇ। ਸਾਧ ਸੰਗਤ ਜੀ, ਨਿਰੰਕਾਰ ਨੇ ਸਾਨੂੰ ਮਨੁੱਖਾਂ ਦੇਹੀ ਦੇ ਕੇ ਇਸ ਮਾਤ ਲੋਕ ਵਿੱਚ ਭੇਜਿਆ ਹੈ। ਦੁਨੀਆ ਤੇ ਹਰੇਕ ਮਨੁੱਖ ਨੂੰ ਜ਼ਿੰਦਗੀ ਜਿਉਣ ਵਾਸਤੇ ਰੋਟੀ, ਕੱਪੜਾ ਤੇ ਮਕਾਨ ਹੀ ਚਾਹੀਦਾ ਹੈ। ਹੁਣ ਇਹ ਰੋਟੀ, ਕੱਪੜਾ ਤੇ ਮਕਾਨ ਕਈ ਲੋਕਾਂ ਦੇ ਕੋਲ ਤਾਂ ਬਹੁਤ ਵਧੀਆ ਹੈ ਤੇ ਕਈਆਂ ਲੋਕਾਂ ਦੇ ਕੋਲ ਤਾਂ ਮਹਿਲਾਂ ਵਰਗੇ ਘਰ ਹਨ, ਘਰਾਂ ਵਿੱਚ ਰਹਿੰਦੇ ਹਨ ਤੇ ਬਹੁਤ ਬ੍ਰਾਂਡਡ ਕੱਪੜੇ ਪਾਉਂਦੇ ਹਨ, ਬਹੁਤ ਵਧੀਆ ਛੱਤੀ ਪ੍ਰਕਾਰ ਦੇ ਭੋਜਨ ਖਾਂਦੇ ਹਨ। ਪਰ ਕਈ ਲੋਕਾਂ ਦੇ ਕੋਲ ਇਹ ਚੀਜ਼ਾਂ ਕੇਵਲ ਗੁਜ਼ਾਰਾ ਕਰਨ ਜੋਗੀਆਂ ਹੀ ਹਨ, ਜਿਨ੍ਹਾਂ ਨੂੰ ਆਪਾਂ ਮਿਡਲ ਕਲਾਸ ਦੇ ਲੋਕ ਵੀ ਕਹਿ ਦਿੰਦੇ ਹਾਂ। ਕਈ ਲੋਕ ਇਸ ਤੋਂ ਵੀ ਥੱਲੇ ਹਨ, ਜਿਹੜੇ ਝੁੱਗੀਆਂ ਝੌਂਪੜੀਆਂ ਦੇ ਵਿੱਚ ਰਹਿੰਦੇ ਹਨ। ਹੁਣ ਬੰਦੇ ਨੂੰ ਕੀ ਪਤਾ ਹੈ, ਪਰ ਜੋ ਅਸਲੀ ਮੁੱਦੇ ਦੀ ਗੱਲ ਹੈ ਕਿ ਰੱਬ ਨੇ ਇਸ ਤਰ੍ਹਾਂ ਕਿਉਂ ਕੀਤਾ ਹੈ। ਬੰਦਾ ਹੀ ਉਹ ਹੈ ਜੋ ਮਹਿਲਾਂ ਵਿੱਚ ਰਹਿ ਰਿਹਾ ਹੈ, ਬੰਦਾ ਹੀ ਉਹ ਹੈ ਜੋ ਝੁੱਗੀਆਂ ਝੌਂਪੜੀਆਂ ਵਿੱਚ ਰਹਿ ਰਿਹਾ ਹੈ। ਹੁਣ ਰੱਬ ਨੇ ਬੰਦੇ ਬੰਦੇ ਦੇ ਵਿੱਚ ਇੰਨਾ ਫਰਕ ਕਿਉਂ ਰੱਖਿਆ ਹੈ ਕਿ ਰੱਬ ਕਿਸੇ ਬੰਦੇ ਦੇ ਨਾਲ ਦੁਸ਼ਮਣੀ ਕਰਦਾ ਹੈ ਜੋ ਉਸ ਬੰਦੇ ਨੂੰ ਝੁੱਗੀ ਝੌਂਪੜੀ ਦੇ ਵਿੱਚ ਪੈਦਾ ਕਰ ਦਿੰਦਾ ਹੈ, ਜਿਸ ਬੰਦੇ ਦੇ ਨਾਲ ਦੋਸਤੀ ਹੈ ਉਸ ਬੰਦੇ ਨੂੰ ਮਹਿਲਾਂ ਵਿੱਚ ਜਨਮ ਦਿੰਦਾ ਹੈ। ਇਸ ਗੱਲ ਪ੍ਰਤੀ ਅਸੀਂ ਤੁਹਾਨੂੰ ਬਹੁਤ ਹੀ ਗੁਣੀ ਗਿਆਨੀ ਸੱਜਣਾ ਦੇ ਨਾਲ ਜਿਹੜੀ ਮੁਲਾਕਾਤ ਹੋਈ ਸੀ ਉਸ ਬਾਰੇ ਤੁਹਾਨੂੰ ਦੱਸਦੇ ਹਾਂ। ਉਹ ਸਨ ਜੀ ਸੰਤ ਮਸਕੀਨ ਜੀ ਦੀ ਕਥਾ ਬਹੁਤ ਹੀ ਧਿਆਨ ਦੇ ਨਾਲ ਸੁਣਦੇ ਸਨ ਅਸੀਂ। ਹੋਰ ਵੀ ਕਈ ਕਿਤਾਬਾਂ ਦਾ ਗਿਆਨ ਹੈ, ਉਸ ਨੂੰ ਪੜ੍ਹੀਆਂ ਹੋਈਆਂ ਹੈ। ਉਹ ਕਿਤਾਬਾਂ ਪੜ੍ਹੀਆਂ ਹੋਣ ਕਰਕੇ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੀ। ਗੁਰਬਾਣੀ ਦੇ ਵੀ ਬਹੁਤ ਹੀ ਟੀਕੇ ਭਾਵ ਕਿ ਅਰਥ ਪੜ੍ਹੇ ਹੋਏ ਹਨ। ਜਦੋਂ ਅਸੀਂ ਉਹਨਾਂ ਨੂੰ ਇਹ ਗੱਲ ਪੁੱਛੀ, ਉਹ ਗਿਆਨੀ ਦੇ ਇਹ ਜਵਾਬ ਸੁਣਿਆ ਸੀ। ਉਹਨਾਂ ਸੰਤਾਂ ਨੇ ਗਿਆਨੀ ਜੀ ਤੋਂ ਇਹ ਜਵਾਬ ਸੁਣਿਆ ਸੀ ਕਿ ਰੱਬ ਇਸ ਤਰ੍ਹਾਂ ਇਸ ਲਈ ਕਰਦਾ ਹੈ ਕਿਉਂਕਿ ਰੱਬ ਜੇ ਵਖਰੇਵਾਂ ਕਰਦਾ ਹੈ। ਇਸ ਕਰਕੇ ਰੱਬ ਕਿਸੇ ਨੂੰ ਅਮੀਰ ਬਣਾ ਦਿੰਦਾ ਹੈ ਤੇ ਕਿਸੇ ਨੂੰ ਗਰੀਬ ਬਣਾ ਦਿੰਦਾ ਹੈ, ਕਿਸੇ ਨੂੰ ਬਹੁਤ ਤਕੜਾ ਸਰੀਰ ਦੇ ਦਿੰਦਾ ਹੈ ਤੇ ਕਿਸੇ ਨੂੰ ਲੂਲਾ ਲੰਗੜਾ ਤੇ ਅਪਾਹਜ ਬਣਾ ਦਿੰਦਾ ਹੈ, ਕਿਸੇ ਨੂੰ ਅੰਨ੍ਹਾ ਕਾਣਾ ਤੇ ਬਹਿਰਾ ਬਣਾ ਦਿੰਦਾ ਹੈ। ਅਸੀਂ ਵੀ ਇਹ ਗੱਲ ਸੁਣ ਕੇ ਫਿਰ ਉਸ ਨੂੰ ਕਿਹਾ, ਫਿਰ ਤਾਂ ਰੱਬ ਰੱਬ ਨਹੀਂ ਹੈ, ਇਹ ਤਾਂ ਇੱਕ ਜ਼ਾਲਮ ਹੈ ਜਿਹੜਾ ਵਖਰੇਵਾਂ ਪੈਦਾ ਕਰਨ ਦੇ ਲਈ ਬੇਕਸੂਰ ਬੰਦਿਆਂ ਨੂੰ ਇੰਨੀ ਬੁਰੀ ਹਾਲਾਤ ਕਰ ਦਿੰਦਾ ਹੈ। ਇਹ ਤਾਂ ਰੱਬ ਉਹ ਹੋ ਹੀ ਨਹੀਂ ਸਕਦਾ। ਫਿਰ ਇਹ ਕਿਹਦਾ ਰੱਬ ਹੈ? ਇਹ ਤਾਂ ਇੱਕ ਜ਼ਾਲਮ ਹੈ। ਇਹ ਸੁਣ ਕੇ ਉਸ ਵੇਲੇ ਗਿਆਨੀ ਜੀ ਨੂੰ ਜਵਾਬ ਨਹੀਂ ਆਇਆ। ਬਹੁਤ ਲੋਕੀ ਇਸ ਤਰ੍ਹਾਂ ਹੀ ਸੋਚਦੇ ਸਨ ਕਿ ਇਹ ਸਾਰਾ ਕੁਝ ਰੱਬ ਹੀ ਕਰਦਾ ਹੈ, ਵੈਸੇ ਇਹ ਗੱਲ ਸਹੀ ਹੈ ਕਿ ਇਹ ਸਾਰਾ ਕੁਝ ਤਾਂ ਰੱਬ ਹੀ ਕਰਦਾ ਹੈ, ਪਰ ਇਸ ਪਿੱਛੇ ਵੀ ਤੁਹਾਨੂੰ ਅਸਲ ਗੱਲ ਦਾ ਨਹੀਂ ਪਤਾ। ਪਰ ਇਸ ਤਰ੍ਹਾਂ ਰੱਬ ਬੰਦੇ ਦੇ ਚੰਗੇ ਤੇ ਮਾੜੇ ਕਰਮਾਂ ਕਰਕੇ ਹੀ ਕਰਦਾ ਹੈ, ਨਾ ਕਿ ਵਖਰੇਵਾਂ ਪੈਦਾ ਕਰਨ ਦੇ ਲਈ ਕਰਦਾ ਹੈ। ਜਿਸ ਬੰਦੇ ਨੇ ਪਿਛਲੇ ਜਨਮ ਵਿੱਚ ਜੋ ਕੀਤਾ ਹੁੰਦਾ ਹੈ, ਰੱਬ ਉਸ ਨੂੰ ਅਮੀਰ ਤੇ ਗਰੀਬ ਬਣਾ ਦਿੰਦਾ ਹੈ। ਇਹ ਗੱਲ ਗੁਰਬਾਣੀ ਦੇ ਵਿੱਚ ਬਹੁਤ ਜਗ੍ਹਾ ਲਿਖੀ ਹੋਈ ਹੈ। ਜਿਹਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ, ਜੈਸਾ ਕਰੇ ਸੋ ਤੈਸਾ ਪਾਵੇ, ਆਪੇ ਬੀਜ ਆਪੇ ਹੀ ਖਾਵੇ। ਜਿਸ ਤਰ੍ਹਾਂ ਦੀਆਂ ਅਨੇਕਾਂ ਹੀ ਪੰਕਤੀਆਂ ਗੁਰਬਾਣੀ ਦੇ ਵਿੱਚ ਗੁਰੂ ਸਾਹਿਬ ਜੀ ਨੇ ਉਚਾਰੀਆਂ ਹਨ, ਪਰ ਇਹਨਾਂ ਪੰਕਤੀਆਂ ਦਾ ਅਰਥ ਕਰਨ ਵਾਲੇ ਆਪਣੇ ਮਨ ਭਾਉਂਦੇ ਅਰਥਾਂ ਕਰਕੇ ਲੋਕਾਂ ਨੂੰ ਪੁੱਠੇ ਰਸਤੇ ਤੇ ਤੋਰ ਦਿੰਦੇ ਹਨ। ਅੱਜ ਦੇ ਸਮੇਂ ਵਿੱਚ ਹਰੇਕ ਬੰਦੇ ਨੂੰ ਇਸ ਗੱਲ ਦੀ ਚਿੰਤਾ ਲੱਗੀ ਹੋਈ ਹੈ ਕਿ ਮੈਂ ਅਮੀਰ ਕਿਵੇਂ ਹੋ ਜਾਵਾਂ। ਜਿਹੜੇ ਅਮੀਰ ਹਨ, ਉਹਨਾਂ ਨੂੰ ਚਿੰਤਾ ਲੱਗੀ ਹੋਈ ਹੈ ਕਿ ਕਿਧਰੇ ਅਸੀਂ ਗਰੀਬ ਨਾ ਹੋ ਜਾਈਏ ਕਿਤੇ। ਹੁਣ ਆਪਾਂ ਇਸ ਗੱਲ ਨੂੰ ਜੇ ਧਿਆਨ ਦੇ ਨਾਲ ਗੁਰਬਾਣੀ ਦੇ ਅਨੁਸਾਰ ਸਮਝੀਏ, ਇਹ ਅਮੀਰ ਗਰੀਬ ਹੋਣ ਦਾ ਕਾਰਨ ਕੀ ਹੈ, ਤਾਂ ਇਸ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਜਿਹੜਾ ਬੰਦਾ ਪਿਛਲੇ ਜਨਮ ਵਿੱਚ ਜਿੰਨਾ ਹੀ ਦਾਨ ਪੁੰਨ ਕਰਦਾ ਹੈ, ਉਸ ਦਾ ਉਹ ਦਾਨ ਕੀਤਾ ਹੋਇਆ ਅਗਲੇ ਜਨਮ ਵਿੱਚ ਸੱਤਰ ਗੁਣਾ ਵੱਧ ਕੇ ਉਸ ਨੂੰ ਮਿਲਦਾ ਹੈ। ਇਹ ਦਾਸ ਕੋਈ ਆਪਣੀ ਮਨਘੜਤ ਗੱਲ ਤੁਹਾਨੂੰ ਨਹੀਂ ਸੁਣਾਉਂਦੇ, ਇਹ ਪੂਰੇ ਹੀ ਮਹਾਂਪੁਰਖਾਂ ਦੇ ਵੱਲੋਂ ਉਹਨਾਂ ਨੂੰ ਸੁਮੱਤ ਦਿੱਤੀ ਹੁੰਦੀ ਹੈ, ਜੋ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਸ ਜਨਮ ਵਿੱਚ ਦਾਨ ਪੁੰਨ ਜੇਕਰ ਅਸੀਂ ਕਰ ਰਹੇ ਹਾਂ, ਉਹੀ ਦਾਨ ਪੁੰਨ ਦਾ ਦਸ ਗੁਣਾ ਵੱਧ ਕੇ ਸਾਨੂੰ ਅਗਲੇ ਜਨਮ ਵਿੱਚ ਨਿਰੰਕਾਰ ਵੱਲੋਂ ਦਿੱਤਾ ਜਾਵੇਗਾ। ਅਗਲੇ ਜਨਮ ਵਿੱਚ ਸੱਤਰ ਪ੍ਰਤੀਸ਼ਤ ਵਧਾ ਕੇ ਤੁਹਾਨੂੰ ਉਸ ਬੰਦੇ ਨੂੰ ਫਲ ਪ੍ਰਾਪਤ ਹੋ ਜਾਵੇਗਾ। ਇਹ ਦਾਤਾਂ ਕਈ ਬੰਦਿਆਂ ਨੂੰ ਬਹੁਤ ਜ਼ਿਆਦਾ ਪ੍ਰਾਪਤ ਹੋ ਜਾਂਦੀਆਂ ਹਨ ਤੇ ਕਈ ਇਹਨਾਂ ਦੇ ਲਈ ਬਹੁਤ ਨੱਠ ਭੱਜ ਕਰਦੇ ਹਨ, ਬੜਾ ਹੀ ਦਿਮਾਗ ਲੜਾਉਂਦੇ ਹਨ ਕਿ ਅਸੀਂ ਉੱਧਰੋਂ ਵੀ ਮਾਇਆ ਬਣਾ ਲਈਏ, ਇੱਧਰੋਂ ਵੀ ਮਾਇਆ ਬਣਾ ਲਈਏ, ਪਰ ਉਹਨਾਂ ਦੇ ਹੱਥ ਬਹੁਤ ਥੋੜ੍ਹੀ ਮਾਇਆ ਲੱਗਦੀ ਹੈ। ਇਹੋ ਜਿਹੇ ਬੰਦਿਆਂ ਨੂੰ ਅਸੀਂ ਜਾਣਦੇ ਹਾਂ ਸਾਧ ਸੰਗਤ ਜੀ, ਜਿਹੜੇ ਬਹੁਤ ਥੋੜ੍ਹੀ ਮਿਹਨਤ ਕਰਦੇ ਹਨ, ਪਰ ਉਹਨਾਂ ਦੇ ਕੋਲ ਮਾਇਆ ਬਹੁਤ ਜ਼ਿਆਦਾ ਆ ਜਾਂਦੀ ਹੈ। ਕਈ ਲੋਕ ਇਸ ਗੱਲ ਉੱਪਰ ਬੜੀ ਚਰਚਾ ਤੇ ਬਹਿਸ ਕਰਦੇ ਹਨ ਕਿ ਫਲਾਣੇ ਦੀ ਸੋਚ, ਦਿਮਾਗ ਬਹੁਤ ਵੱਡਾ ਸੀ, ਫਲਾਣੇ ਨੂੰ ਬਹੁਤ ਗਿਆਨ ਸੀ, ਫਲਾਣਾ ਬਹੁਤ ਮਿਹਨਤੀ ਸੀ, ਜਿਸ ਕਰਕੇ ਉਹ ਤਰੱਕੀ ਕਰ ਗਿਆ, ਉਹ ਅਮੀਰ ਹੋ ਗਿਆ। ਹੁਣ ਇਸ ਗੱਲ ਨੂੰ ਜੇ ਬਰੀਕੀ ਦੇ ਨਾਲ ਵੇਖਿਆ ਜਾਵੇ ਤਾਂ ਸਮਝਿਆ ਜਾਵੇ ਕਿ ਇਸ ਤਰ੍ਹਾਂ ਬਹੁਤ ਬੰਦਿਆਂ ਨੂੰ ਜਾਣਦੇ ਹਾਂ ਜਿਹੜੇ ਪਹਿਲਾਂ ਤਾਂ ਅਮੀਰ ਸਨ, ਪਰ ਕੁਝ ਸਾਲਾਂ ਦੇ ਵਿੱਚ ਉਹ ਗਰੀਬ ਹੋ ਗਏ। ਹੁਣ ਉਹਨਾਂ ਦੀ ਨੌਲੇਜ, ਮਿਹਨਤ, ਸੋਚ ਕਿੱਥੇ ਚਲੀ ਜਾਂਦੀ ਹੈ। ਮੰਡੀ ਗੋਬਿੰਦਗੜ੍ਹ ਦੇ ਵਿੱਚ ਰਿਸ਼ਤੇਦਾਰਾਂ ਦੇ ਅੱਗੇ ਦੇ ਅੱਗੇ ਰਿਸ਼ਤੇਦਾਰ ਸਨ, ਉਹ ਕਈ ਭਰਾ ਸਨ, ਉਹਨਾਂ ਦੀਆਂ ਮਿੱਲਾਂ ਚੱਲਦੀਆਂ ਸਨ, ਪਰ ਹੌਲੀ-ਹੌਲੀ ਉਹਨਾਂ ਦਾ ਸਾਰਾ ਕੁਝ ਖਤਮ ਹੋ ਗਿਆ। ਹੁਣ ਅੱਜ ਉਹ ਸਾਰੇ ਹੀ ਭਰਾ ਆਪਣੀ ਨੌਕਰੀ ਗਵਾ ਕੇ ਗਰੀਬ ਹੋ ਚੁੱਕੇ ਹਨ ਤੇ ਮਸਾਂ ਹੀ ਗੁਜ਼ਾਰਾ ਕਰਦੇ ਹਨ। ਇੱਕ ਹੋਰ ਸਾਡੇ ਨੇੜੇ ਦੇ ਰਿਸ਼ਤੇਦਾਰ ਹਨ, ਉਹਨਾਂ ਦੀਆਂ ਪਹਿਲਾਂ ਤਿੰਨ ਫੈਕਟਰੀਆਂ ਚੱਲ ਰਹੀਆਂ ਸਨ। ਹੁਣ ਉਹਨਾਂ ਦੇ ਕੋਲ ਬੇਹਿਸਾਬਾ ਪ੍ਰਾਪਰਟੀ ਸੀ, ਪਰ ਹੌਲੀ-ਹੌਲੀ ਉਹਨਾਂ ਦਾ ਕੰਮਕਾਰ ਸਾਰਾ ਹੀ ਖਤਮ ਹੋ ਗਿਆ।
ਅੱਜ ਉਹਨਾਂ ਦੇ ਮੁੰਡਿਆਂ ਦੇ ਕੋਲ ਕੰਮ ਦੇ ਲਈ ਕੋਈ ਵੀ ਕੰਮ ਨਹੀਂ ਹੈ, ਘਰ ਦਾ ਗੁਜ਼ਾਰਾ ਹੀ ਮਸਾਂ ਚਲਾ ਰਹੇ ਹਨ। ਇਹ ਬੰਦੇ ਦਾ ਬਹੁਤ ਵੱਡਾ ਭੁਲੇਖਾ ਹੈ ਕਿ ਮੈਂ ਮਿਹਨਤ, ਦਿਮਾਗ, ਨੌਲੇਜ ਦੇ ਨਾਲ ਕੰਮ ਚਲਾ ਰਿਹਾ ਹਾਂ, ਪਰ ਇਹ ਸਾਡੇ ਵੱਸ ਵਿੱਚ ਨਹੀਂ ਹੈ। ਜਿਸ ਬੰਦੇ ਨੇ ਦਾਨ ਪੁੰਨ ਕੀਤੇ ਹੋਣ, ਜਦੋਂ ਪੁੰਨ ਖਤਮ ਹੋ ਜਾਂਦੇ ਹਨ, ਫਿਰ ਬੰਦਾ ਸੋਨੇ ਨੂੰ ਹੱਥ ਪਾਵੇਗਾ ਤਾਂ ਉਹ ਮਿੱਟੀ ਹੋ ਜਾਵੇਗਾ। ਕਈ ਲੋਕ ਇਹ ਕਹਿਣ ਲੱਗ ਜਾਂਦੇ ਹਨ ਕਿ ਸਮੇਂ-ਸਮੇਂ ਦੀ ਗੱਲ ਹੁੰਦੀ ਹੈ, ਕਦੇ ਬੰਦੇ ਤੇ ਚੰਗਾ ਸਮਾਂ ਆ ਜਾਂਦਾ ਹੈ, ਕਦੇ ਬੰਦੇ ਤੇ ਮਾੜਾ ਸਮਾਂ ਆ ਜਾਂਦਾ ਹੈ। ਪਰ ਇਹ ਗੱਲ ਮਨ ਨੂੰ ਝੂਠੀ ਤਸੱਲੀ ਦੇਣ ਵਾਸਤੇ ਹੈ। ਸਮੇਂ ਦੀ ਕੋਈ ਗੱਲ ਨਹੀਂ ਹੁੰਦੀ, ਇਸ ਗੱਲ ਵਿੱਚ ਕੋਈ ਸੱਚਾਈ ਨਹੀਂ ਹੈ। ਅਸਲ ਵਿੱਚ ਗੱਲਾਂ ਭੁੱਲਾਂ ਦੀਆਂ ਹੁੰਦੀਆਂ ਹਨ। ਕਿਵੇਂ ਜਿਵੇਂ ਬੰਦੇ ਦੇ ਪੁੰਨ ਕੀਤੇ ਹੋਣ, ਉਵੇਂ ਉਵੇਂ ਹੀ ਬੰਦੇ ਦੀ ਜ਼ਿੰਦਗੀ ਵਿੱਚ ਉਤਰਾਅ ਚੜ੍ਹਾਅ ਆਉਂਦੇ ਹੀ ਰਹਿੰਦੇ ਹਨ। ਜਦੋਂ ਦਾਨ ਪੁੰਨ ਕੀਤਾ ਹੋਇਆ ਮੁੱਕ ਜਾਂਦਾ ਹੈ ਤਾਂ ਉਸ ਉੱਪਰ ਮਾੜਾ ਸਮਾਂ ਆ ਜਾਂਦਾ ਹੈ। ਜਿੰਨੀ ਦੇਰ ਤੱਕ ਤੁਹਾਡੇ ਪੁੰਨ ਅੱਗੇ ਆਉਂਦੇ ਰਹਿਣਗੇ, ਤੁਹਾਡਾ ਚੰਗਾ ਸਮਾਂ ਰਹੇਗਾ। ਬਹੁਤ ਲੋਕ ਇਸ ਗੱਲ ਉੱਪਰ ਵੀ ਬਹਿਸ ਕਰਦੇ ਹਨ ਕਿ ਫਲਾਣਾ ਤਾਂ ਸਾਰਾ ਕੁਝ ਖਾਂਦਾ ਹੈ, ਉਹ ਸ਼ਰਾਬ ਵੀ ਪੀਂਦਾ ਹੈ, ਮਾਸ ਆਂਡਾ ਵੀ ਖਾਂਦਾ ਹੈ ਤੇ ਉਹ ਤਾਂ ਪਾਠ ਪੂਜਾ ਵੀ ਨਹੀਂ ਕਰਦਾ, ਫਿਰ ਵੀ ਉਸ ਬੰਦੇ ਦਾ ਕੰਮ ਬਹੁਤ ਵਧੀਆ ਚੱਲ ਰਿਹਾ ਹੈ। ਅਸੀਂ ਤਾਂ ਐਵੇਂ ਹੀ ਵਹਿਮਾਂ ਭਰਮਾਂ ਵਿੱਚ ਫਸੇ ਹੋਏ ਹਾਂ। ਅਸੀਂ ਕੁਝ ਖਾਂਦੇ ਪੀਂਦੇ ਵੀ ਨਹੀਂ ਹਾਂ ਤੇ ਅਸੀਂ ਪਾਠ ਪੂਜਾ ਵੀ ਕਰਦੇ ਹਾਂ, ਰੋਜ਼ ਗੁਰਦੁਆਰੇ ਵੀ ਜਾਂਦੇ ਹਾਂ, ਪਰ ਸਾਡੇ ਕੰਮ ਰੁਕ ਰੁਕ ਕੇ ਚੱਲਦੇ ਹਨ। ਇਸ ਦਾ ਅਸਲ ਕਾਰਨ ਇਹ ਹੈ ਕਿ ਜਿਹੜਾ ਕੰਮ ਹੁਣ ਤੁਸੀਂ ਇਸ ਜਨਮ ਵਿੱਚ ਕਰਨ ਲੱਗੇ ਹੋ, ਉਹ ਕੰਮ ਉਸ ਫਲਾਣੇ ਬੰਦੇ ਨੇ ਪਿਛਲੇ ਜਨਮ ਵਿੱਚ ਕੀਤਾ ਹੋਇਆ ਸੀ, ਜਿਸ ਕਰਕੇ ਉਸ ਦਾ ਇਸ ਜਨਮ ਵਿੱਚ ਕੰਮ ਵਧੀਆ ਚੱਲ ਰਿਹਾ ਹੈ। ਉਸ ਕੋਲ ਸਾਰੀਆਂ ਹੀ ਸੁੱਖ ਸੁਵਿਧਾਵਾਂ ਹਨ। ਜਿਸ ਬੰਦੇ ਨੂੰ ਇਸ ਜਨਮ ਵਿੱਚ ਜੋ ਵੀ ਮਿਲਿਆ ਹੁੰਦਾ ਹੈ, ਉਹ ਉਸਦੇ ਪਿਛਲੇ ਜਨਮਾਂ ਦੀ ਕਮਾਈ ਹੁੰਦੀ ਹੈ, ਭਾਵੇਂ ਉਹ ਸੁੱਖ ਹੋਵੇ ਤੇ ਭਾਵੇਂ ਉਹ ਦੁੱਖ ਹੋਵੇ। ਜਦੋਂ ਕਿਸੇ ਸੁਖੀ ਬੰਦੇ ਨੂੰ ਵੇਖੋ ਤਾਂ ਦੇਖ ਕੇ ਸਮਝ ਜਾਇਓ ਕਿ ਇਸਨੇ ਪਿਛਲੇ ਜਨਮ ਵਿੱਚ ਕੁਝ ਨਾਮ ਜਪਿਆ ਹੋਵੇਗਾ। ਤੇ ਸਾਧ ਸੰਗਤ ਜੀ, ਨਾਲ ਹੀ ਇਸ ਗੱਲ ਤੋਂ ਵੀ ਤੁਸੀਂ ਸਿੱਖ ਲੈਣਾ ਜੀ ਕਿ ਇਸ ਜਨਮ ਵਿੱਚ ਅਸੀਂ ਪਾਪ ਨਹੀਂ ਕਰਨੇ, ਪੁੰਨ ਹੀ ਕਰਨਾ ਹੈ ਤੇ ਦਾਨ ਹੀ ਕਰਨਾ ਹੈ, ਜਿਸ ਨਾਲ ਸਾਡਾ ਆਉਣ ਵਾਲਾ ਜਨਮ ਸੁਖਾਲਾ ਹੋ ਜਾਵੇ ਤੇ ਇਹ ਜਨਮ ਸਾਡਾ ਇੱਥੇ ਇਸ ਧਰਤੀ ਤੇ ਆਉਣ ਦਾ ਸਫਲਾ ਹੋ ਜਾਵੇ ਤੇ ਨਾਲ ਹੀ ਨਾਲ ਤੁਹਾਡੇ ਤੇ ਚੰਗਾ ਸਮਾਂ ਹਮੇਸ਼ਾ ਬਣਿਆ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।